ਤੁਸੀਂ ਮੇਰੇ ਕੋਲ ਆਏ?
ਸਾਹਿਬ ਹੋ ਗਿਆ।
ਤੁਸੀਂ ਮੇਰੇ ਕੋਲ ਆਏ? ਕੱਲਾ ਐਸਐਚਓ ਦੇ ਦਫ਼ਤਰ ਚਾਹ ਪੀਣ ਲਈ ਨਹੀਂ ਹੁੰਦਾ ਸ਼੍ਰੀਮਾਨ ਜੀ। ਆ ਕੇ ਮੇਰੀ ਬੇ
ਸਰ, ਸਾਡੀ ਸਾਡੀ ਕੰਪਲੇਂਟ ਤੇ ਪੱਤਰਕਾਰ ਦੇ ਪਰਚਾ ਦਰਜ ਕਰੋ, ਜਿਨ੍ਹਾਂ ਨੇ ਇਹਨਾਂ ਨੂੰ ਹਿੰਦੂ ਸਿੱਖਾਂ ਵਿੱਚ ਜਿਹੜੀ ਨਫ਼ਰਤ ਦੀ ਦੰਗਾ ਭੜਕਾਉਣ ਦੀ ਕੋਸ਼ਿਸ਼ ਕੀਤੀ, ਪਰਚਾ ਦਾ ਅਸੀਂ ਬਿਆਨ ਦੇਵਾਂਗੇ, ਪਰਚਾ ਦਰਜ ਕੀਤਾ ਜਾਵੇ। ਕਿਸੇ ਕੋਲ ਕੋਈ ਅਧਿਕਾਰ ਨਹੀਂ ਹੈ। ਆਜ਼ਾਦ ਦੇਸ਼ ਦੇ ਸਰ ਵਾਸੀ ਹੈ, ਹਿੰਦੂ, ਮੁਸਲਮ, ਸਿੱਖ, ਈਸਾਈ, ਗੁਰੂ ਮਹਾਰਾਜ ਨੇ ਸਾਰੇ ਭਾਈ ਭਾਈ ਹੈ।
ਮੈਂ ਤਾਂ ਮੈਂ ਤਾਂ ਉਹੀ ਮੈਂ ਤਾਂ ਉਹੀ
ਕੋਈ ਇੱਕ ਬੰਦਾ ਗਲਤ ਹੋ ਸਕਦਾ, ਸਾਰਿਆਂ ਨੂੰ ਗਲਤ ਨਹੀਂ ਠਹਿਰਾਇਆ ਜਾ ਸਕਦਾ। ਕਿਸੇ ਕੋਲ ਕੋਈ ਅਧਿਕਾਰ ਨਹੀਂ ਕਿਸੇ ਨੂੰ ਬਾਹਰ ਕੱਢ ਦੋ।
ਪਟੋਲ ਸਾਹਿਬ,
ਕੱਲ੍ਹ ਨੂੰ ਸਾਡੇ ਚੁਰਾਸੀ ਵੀ ਸਾਡੇ ਧੀਆਂ ਭੈਣਾਂ ਦੇ ਗਲਾਂ ਵਿੱਚ ਟਾਇਰ ਪਾ ਪਾ ਕੇ ਫੂਕੇ ਤੇ ਸਾਡੀ ਘੱਟ ਗਿਣਤੀ ਦੇ, ਅਸੀਂ ਜਿਹੜੇ ਕਿ ਸਿੱਖ ਲੋਕ ਦੀ ਘੱਟ ਗਿਣਤੀ ਹੈ, ਕੱਲ੍ਹ ਨੂੰ ਸਾਡੇ ਨਾਲ ਉਹੀ ਧੱਕਾ ਕਰਾਉਣਾ ਚਾਹੁੰਦੇ ਲੋਕ।
ਹਾਂਜੀ ਸਰ, ਹਾਂਜੀ।
ਇਹ ਇਹ ਇੱਥੇ ਬੜਕਾ ਮਾਰ ਰਹੇ, ਇਹ ਯੂਪੀ ਬਿਹਾਰ ਚ ਆ ਕੇ ਬੜਕਾ ਮਾਰਨੇ।
ਇੱਥੇ ਇੱਥੇ ਹੀ ਹੈ ਸਰ ਆਪਾਂ,
ਕੱਲ੍ਹ ਨੂੰ ਸਾਡੇ ਨਾਲ ਉਹੀ ਧੱਕਾ ਕਰਵਾਉਣਾ ਹੀ ਨਹੀਂ ਇੱਥੇ ਆ ਕੇ।
ਇੱਥੇ ਹੀ ਸਰ ਆਪਾਂ। ਤੁਹਾਡੇ ਨਾਲ ਮੈਂ ਕਰਦਾ ਤੁਹਾਡੇ ਨਾਲ ਥੋੜੀ ਦੇਰ, ਮੈਂ ਹੁਣੇ ਕਰਦਾ।
ਚਲੋ ਕੋਈ ਨਹੀਂ,
ਇਹ ਦੋ ਪੱਤਰਕਾਰਾਂ ਨੇ ਸਾਰਾ ਕੁਝ ਛੱਡ ਚੱਕ ਲਿਆ। ਨਹੀਂ, ਪਰਚਾ ਕਰੋ ਜੀ ਮੇਰੇ ਮੇਰੇ ਬਿਆਨਾਂ ਪਰ ਇਹਨਾਂ
ਕੋਈ ਨੀ, ਕਰ ਦੇ ਕਰ ਦੇ ਕਰ ਦੇ, ਕੋਈ ਨਹੀਂ, ਠੰਡੇ ਕੋਈ ਨਹੀਂ, ਕੋਈ ਨੀ।
ਇਹ ਦੰਗਾ ਫੈਲਾ ਰਹੇ ਸ਼ਹਿਰ ਦੇ ਵਿੱਚ।
ਹੁਣ ਮੈਂ ਆ ਗਿਆ, ਹੁਣ ਕੋਈ ਦੰਗਾ ਨਹੀਂ ਹੋਣਾ, ਕੁਝ ਨਹੀਂ ਹੋਣਾ, ਆਪੇ ਮੈਂ ਕੰਮ ਕਰ ਲੈਣਾ ਪਲੀਜ਼। ਕੋਈ ਨੀ। ਇਹ ਤੁਸੀਂ ਸਿਆਣੇ ਪੱਤਰਕਾਰ ਹੋ, ਆਪਾਂ ਇੰਨਾ ਦੇਖੋ ਇੰਨਾ ਰਸ਼ ਉੱਥੇ ਕੋਈ ਹੋਰ ਸੌ ਨਿੱਕੀ।